ਬਹੁਤ ਜ਼ਿਆਦਾ ਦਿੱਕਤ ਚੋਂ।
ਇੱਕ ਮਿੰਟ ਰੇਸ਼ਮੀ ਜੀ।
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੇ ਜੀ ਬਚ ਸਕਦੇ ਉਹਨੇ ਜੀ ਤਾਂ ਬਚਾ ਲਈ।
ਹਾਂਜੀ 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 ਹਾਂਜੀ।
ਹੁਣ ਜੇ ਪਾਣੀ ਵੱਧ ਗਿਆ ਫਿਰ ਆਪਾਂ ਕੀ ਕਰਾਂਗੇ?
ਅਹ ਲੈ ਕੇ ਤੁਰਨ ਲੱਗੇ
ਸ਼ਾਮ
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ।
ਆਪਾਂ ਲੋਕਾਂ ਨੂੰ ਬਸ ਇੱਥੇ ਵੱਧ ਤੋਂ ਵੱਧ ਅੱਧਾ ਘੰਟਾ।
ਸ਼ਾਮ ਦਾ ਟਾਈਮ ਹੋ ਜਾਣਾ, ਹਨੇਰਾ ਹੋ ਜਾਣਾ, ਫਿਰ ਸਾਡੇ ਤੋਂ ਆਇਆ ਵੀ ਨਹੀਂ ਜਾਣਾ। ਜੇ ਰਾਤ ਨੂੰ ਪਾਣੀ ਵੱਧ ਗਿਆ ਫਿਰ ਕੀ ਕਰਾਂਗੇ ਆਪਾਂ? ਕੁਛ ਕਰਨ ਜੋਗੇ ਨਹੀਂ ਰਵਾਂਗੇ। ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ, ਤੁਹਾਡੇ ਵਾਸਤੇ ਹੀ ਆਏ ਆ, ਤੁਹਾਨੂੰ ਲੈਣ ਹੀ ਆਏ ਆ।
ਠੀਕ ਆ ਸਰ।
ਆ ਜਾਓ,
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ, ਜਾਨ ਬਚ ਜਾਂਦੀ, ਬੰਦਾ ਸਭ ਕੁਝ ਬਣਾ ਲੈਂਦਾ ਹੈ।
ਇੱਕ ਦੋ ਜੀ ਛੱਡ ਦੋ, ਕੋਈ ਗੱਲ ਨਹੀਂ,
ਜੇ ਤੇ ਜਾਣਾ ਕਿਸੇ ਨੇ।
ਸਮਾਨ ਫੇਰ ਬਣ ਜਾਂਦਾ, ਕਿਤੇ ਨਹੀਂ ਜਾਂਦਾ।
ਨਹੀਂ, ਆਪਾਂ ਇੱਥੇ ਰਹਿ ਪਾਂਗੇ, ਕੋਈ ਨਹੀਂ ਇੱਥੇ। ਤੂੰ ਬਹਿ ਜਾ ਨਾਲ।
ਦੋ ਜੀ ਰਹਿ ਜਾਓ, ਤੁਸੀਂ ਰਹਿ ਜਾਓ, ਬਜ਼ੁਰਗ ਜਿਹੜੇ ਨੇ ਨਹੀਂ ਜਾਣਾ ਨਾ ਜਾਓ, ਮਾਤਾ ਭੈਣਾਂ ਆ ਜਾਓ ਤੁਸੀਂ ਸਾਡੇ ਨਾਲ।
ਤੂੰ ਬਹਿ ਜਾ। ਮੈਂ ਤੇ ਪਹੁੰਚਾ ਹਾਂ, ਤੂੰ ਚਲਾ ਜਾ। ਤੂੰ ਚੱਲ ਜਾ।
ਨਹੀਂ, ਸਾਨੂੰ ਮਾਤਾ ਭੈਣਾਂ, ਸਾਨੂੰ ਬੀਬੀਆਂ ਚਾਹੀਦੀਆਂ ਨੇ, ਬੀਬੀਆਂ ਆਓ।
ਜਿਹੜੇ ਛੋਟੇ ਜਵਾਕ ਐ, ਧੀਆਂ ਭੈਣਾਂ ਆਪਣੀਆਂ ਭੇਜ ਦਿਓ, ਧਿਆਨ ਹੀ ਰੱਖਾਂਗੇ ਅਸੀਂ, ਵਧੀਆ ਧਿਆਨ ਰੱਖਾਂਗੇ, ਗੁਰੂ ਘਰ ਰੱਖਾਂਗੇ, ਲੰਗਰ ਪ੍ਰਸ਼ਾਦਾ ਵੀ ਚੱਜ ਨਾਲ ਹੀ ਮਿਲੂਗਾ।
ਹਾਂ, ਸ਼ਾਮਾਂ ਨੂੰ ਆ- ਰ- ਸਵੇਰੇ ਤੱਕ ਆ ਜਾਂਗੇ ਨਾ ਜਦੋਂ ਪਾਣੀ ਘੱਟ ਜੂ।
ਜੇ ਪਾਣੀ ਘਟ ਜਾਊਗਾ, ਤੁਸੀਂ ਇਹਨਾਂ ਕੋਲ ਫੋਨ ਹੋਊਗਾ, ਫੋਨ ਕਰਕੇ ਪੁੱਛ ਲਿਓ, ਅਸੀਂ ਆਪ ਛੱਡ ਜਾਂਗੇ।
ਹਾਂ,
ਇਹੋ ਜੀ ਕੋਈ ਗੱਲ ਨਹੀਂ, ਆ ਜਾਓ, ਛੱਡ ਜਾਓ, ਹਜੇ ਵੀ ਟਾਈਮ ਹੈਗਾ। ਜੇ ਵੱਧ ਗਿਆ,
ਚੱਲ ਮੇਰੀ ਭੈਣ ਆ ਜਾ, ਆ ਜਾ, ਚੱਲ ਆ।
ਚਲੋ ਫਟਾਫਟ ਆ ਜਾਓ, ਦੋਵੇਂ ਜਣੇ ਆ ਜਾ, ਤੂੰ ਵੀ ਆ ਜਾ ਕਾਕਾ।
ਕੀ ਹੈ?
ਹੁਣ
ਤੇ ਪਰਿਵਾਰ ਦੇ ਨਾਲ ਹੀ ਕਹਿੰਦੇ ਪਏ ਆ, ਬੀਬੀਆਂ ਆ ਜਾਓ, ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡਾ ਆਪਾਂ ਸੰਭਾਲ ਕਰਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਸਵੇਰੇ ਛੱਡ ਜਾਂਗੇ ਜਦੋਂ ਪਾਣੀ ਥੱਲੇ ਚੱਲ ਜਾਊਗਾ। ਪਰਿਵਾਰ ਦੀ ਜਾਨ ਬਚੂਗੀ ਤੇ ਕੁਝ ਕਰ ਸਕਦੇ ਹੋ ਜ਼ਿੰਦਗੀ 'ਚ, ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਘਰ ਦਾ ਕਰ ਲੋਗੇ? ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ।
ਅਸੀਂ ਜੋ ਕਿ ਘਰ ਸਾਡਾ ਠੀਕ ਹੈ, ਇਹ ਮਾਲਕ ਸਾਡਾ ਦਾ ਘਰ ਆ, ਅਸੀਂ ਦਰਿਆਓਂ ਪਾਰੋਂ ਆਏ ਹਿਸਾਬ ਨਾਲ।
ਉਹ ਸਾਨੂੰ ਪਤਾ ਹੈ ਜੀ ਅਸੀਂ
ਠੀਕ ਹੈ, ਪਰ ਮੈਂ ਤੁਹਾਡੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਨਹੀਂ, ਹੱਥ ਹੀ ਜੋੜਨੇ ਸਾਨੂੰ।
ਸਾਨੂੰ ਆਸਰਾ ਬੜਾ ਸੋਹਣਾ, ਉੱਥੇ ਟਰਾਲੀ ਦਾਣੇ ਦੀ ਭਰੀ ਹੈ, ਸਿਲੰਡਰ ਵੀ ਰੱਖਿਆ ਵਿੱਚ, ਆਟਾ ਵੀ ਰੱਖਿਆ, ਬਿਸਤਰਾ ਬੁਸਤਰਾ ਸਭ ਕੁਝ ਹੈ ਟਰਾਲੀ 'ਚ।
ਨਹੀਂ, ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ, ਜੇ ਜੇ ਪਾਣੀ ਵੱਧ ਗਿਆ, ਦੇਖੋ ਮੇਰੀ ਗੱਲ ਸੁਣੋ, ਜੇ ਸਵੇਰ ਤੱਕ ਪਾਣੀ ਤਾਂ ਇੱਥੇ ਬਿਲਕੁਲ ਨਹੀਂ ਸੀਗਾ, ਹੁਣ ਆ ਗਿਆ ਨਾ ਤਿੰਨ ਤਿੰਨ ਚਾਰ ਚਾਰ ਫੁੱਟ, ਜੇ
ਉਹ ਰੱਖਿਆ ਆ।
ਆਹੋ,
ਹੋਰ ਵੱਧ ਗਿਆ ਫਿਰ ਫਿਰ ਆਪਾਂ ਕਿੱਥੇ ਜਾਵਾਂਗੇ?
ਵੱਧ ਗਿਆ ਦੋ ਫੁੱਟ ਚੱਲ।
ਫਿਰ ਇਹਨਾਂ ਵਾਸਤੇ ਤਾਂ ਸੋਚੋ, ਵਿਚਾਰੀਆਂ ਵਾਸਤੇ।
ਉਹ ਬਾਬਾ ਜੀ, ਕੀ ਹਾਲ ਜੋ?
ਆ ਪੌੜੀਆਂ ਹੈਗੀਆਂ ਉੱਤੇ ਚੱਕ ਕੇ।
ਠੀਕ ਆ ਮਹਾਰਾਜ।
ਮੈਂ ਕਿਹਾ ਤੁਸੀਂ ਐ ਕਰੋ, ਬੀਬੀਆਂ ਭੇਜ ਦਿਓ ਨਾ, ਐਵੇਂ ਰਿਸਕ ਲਈਏ ਨਾ,
ਨਹੀਂ ਨਹੀਂ, ਸਾਨੂੰ ਬੀਬੀਆਂ, ਤੁਸੀਂ ਚੱਲੋ ਸਾਡੇ ਨਾਲ।
ਬੀਬੀਆਂ ਨੂੰ ਭੇਜ ਦਿਓ, ਚੰਗੇ ਰਵਾਂਗੇ ਆਪਾਂ।
ਬੀਬੀਆਂ ਭੇਜ ਦਿਓ। ਮੈਂ ਹਿਸਾਬ ਲਓ ਪੰਜ ਵਜੇ ਦਾ ਮੇਜਰ ਸਾਹਿਬ ਨੇ ਮੈਨੂੰ ਭੇਜਿਆ ਇਹਦੇ ਵਿੱਚ, ਤੇ ਮੈਂ ਉਹ ਕਾਲੇ ਦਾ ਬੜੇ ਜ਼ੋਰ ਨਾਲ ਕੱਢਿਆ ਸੋ ਪਰਿਵਾਰ।
ਇੱਕ ਤੂੰ ਛੋਟਾ ਬੱਚਾ ਹੈ, ਤੂੰ ਵੀ ਚੱਲ।
ਸਾਡੇ ਜੀ ਸੱਜਣ ਘਣੀਏ ਵੀ ਹੈਗੇ ਨਾ ਦਰਿਆਓਂ ਪਾਰ।
ਚੱਲ, ਤੁਸੀਂ ਉਹਦੀ ਵੀ ਤੇ ਜਾਨ ਵੇਖੋ ਨਾ।
ਉਹ ਵੀ ਕੱਢ ਲਿਆਉਂਦੇ, ਕੱਢ ਲਿਆਉਂਦੇ, ਕੱਢ ਲਿਆਉਂਦੇ।
ਸਾਰਾ ਕੁਝ ਦੇਖੋ, ਜਦੋਂ ਪਾਣੀ ਉਹ ਲੱਥ ਗਿਆ, ਸਾਰਿਆਂ ਨੂੰ ਪਤਾ ਪਾਣੀ ਲੱਥ ਜਾਣਾ ਹੈ।
ਉੱਥੇ ਬਾਹਰ ਆ, ਕੱਢ ਲਿਆਉਂਦੇ,
ਹਿਸਾਬ ਲਾ ਲਓ, ਕੱਲ ਦੀ ਰੋਟੀ ਪਾਣੀ ਕੋਈ ਨਹੀਂ ਛਕਾ, ਡੰਗਰ ਸਾਡੇ ਰੁੜ ਗਏ।
ਕੱਢ ਲਿਆਉਣੇ, ਕੱਢ ਲਿਆਉਂਦੇ ਆ ਮੈਡਮ।
ਦੀਕਸ਼ੂ ਜੀ। ਹਾਂਜੀ।
ਭੁੱਖੇ ਭਾਣੇ ਦੀ ਗੱਲ ਨਹੀਂ, ਤੇ ਗੁਰਦੁਆਰਾ ਸਾਹਿਬ 'ਚ ਲੰਗਰ ਲੱਗਾ ਹੈ।
ਹੈਲੋ।
ਲੰਗਰ ਹੈ, ਸਾਰਾ ਕੁਝ ਹੈ, ਚੰਗਾ ਪਰ
ਮੈਡਮ ਬੀਬੀ ਆਓ,
ਆਂਦੀ ਆਂਦੀ ਦੀਕਸ਼ਿਤ ਜੀ, ਮੈਂ ਤੁਹਾਨੂੰ ਵੀਡੀਓ
ਕੋਈ ਨਹੀਂ, ਕੱਢ ਲਿਆਉਂਦੇ ਜੀ।
ਆਪਾਂ ਖਵਾ ਦਿੰਦੇ ਆ ਜਾ ਕੇ, ਤੁਸੀਂ ਹੁਣ ਤੇ ਚੱਲੋ
ਭੇਜੀ ਆ ਤੁਹਾਨੂੰ ਮੈਂ।
ਉਹ ਨਾ ਦਰਿਆਓਂ ਪਾਰ ਆ,
ਸਾਡੇ ਨਾਲ।
ਕਿੱਥੇ?
ਅਸੀਂ ਉਹਨਾਂ ਨੂੰ ਵੀ ਲੈ ਆਉਂਦੇ ਆ,
ਆ ਦਰਿਆਓਂ ਪਾਰ ਘੜੀਆਂ ਬੇਟ ਪੈਂਦਾ ਆ,
ਹਾਂ, ਉਹਨਾਂ ਨੂੰ ਵੀ ਕੱਢਾਂਗੇ, ਹੈਲੀਕਾਪਟਰ ਆ ਰਿਹਾ, ਉਹਨਾਂ ਨੂੰ ਵੀ ਲੈ ਕੇ ਆਵਾਂਗੇ,
ਉਹਨਾਂ ਨੂੰ ਵੀ ਲੈ ਆਉਂਦੇ ਆ ਜਾ ਕੇ।
ਬੋਟ ਰਾਹੀਂ ਕੱਢ ਲਿਆਉਂਦੇ।
ਹੈਲੀਕਾਪਟਰ ਰਾਹੀਂ ਲੈ ਕੇ ਆਵਾਂਗੇ ਉਹਨਾਂ ਨੂੰ।
ਆਓ ਆਓ, ਤੁਸੀਂ ਆਓ,
ਤੁਸੀਂ ਹੁਣ ਤੁਸੀਂ ਤੇ ਚੱਲੋ,
ਤੁਸੀਂ ਤਾਂ ਚੱਲੋ ਪਹਿਲਾਂ,
ਆਓ ਭੈਣਾ, ਏਦਾਂ ਨਾ ਰਿਸਕ ਲਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਉਹਨਾਂ ਨੂੰ ਵੀ ਲੈ ਆਉਂਦੇ ਆ।
ਚਲੋ ਸ਼ਾਬਾਸ਼,
ਇਹ ਜੀ ਕੱਢੋ ਤੁਸੀਂ, ਤੁਸੀਂ
ਹਾਂਜੀ।
ਚਲੋ ਚਲੋ ਬਾਪੂ
ਚਲੋ
ਆਪ ਕੱਢ
ਜੀ।
ਸ਼ਾਬਾਸ਼।
ਲਓ, ਬਾਕੀ ਬੱਚੇ ਬੁੱਚੇ ਕੱਢ ਲਣਗੇ।
ਬੱਚੇ ਬੁੱਚੇ ਕੱਢੀਏ ਆਪਾਂ, ਕਿਉਂ ਆਪਾਂ
ਜਾਓ ਤੁਸੀਂ ਚਲੇ ਜਾਓ, ਮੈਂ ਰਹਿਣਾ ਜੀ, ਮੈਂ ਰਹਿਣਾ ਜੀ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ।